ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਨਿਊ ਰੈਸਿਪੀ। ਅੱਜ ਅਸੀਂ ਬਣਾਵਾਂਗੇ ਬਿਨਾਂ ਆਲੂ ਤੋਂ ਮਟਰ ਦੀ ਸਬਜ਼ੀ। ਅਸੀਂ ਅੱਜ ਬਣਾ ਰਹੇ ਹਾਂ ਜੀ ਪਾਲਕ ਮਟਰ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਹੈਲਦੀ ਹੈ ਅਤੇ ਟੇਸਟੀ ਹੈ। ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਵੀ ਹੁਣ ਨਵੇਂ ਤਰੀਕੇ ਨਾਲ, ਇਸ ਤਰੀਕੇ ਨਾਲ ਬਿਨਾਂ ਆਲੂਆਂ ਤੋਂ ਮਟਰ ਪਾਲਕ ਦੀ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰੋ। ਇਸ ਨੂੰ ਅਸੀਂ ਕਿੱਦਾਂ ਬਣਾਉਣਾ, ਚਲੋ ਦੇਖਦੇ ਹਾਂ। ਇਸ ਨੂੰ ਸਾਨੂੰ ਬਣਾਉਣ ਲਈ ਕੀ ਕੁਝ ਚਾਹੀਦਾ ਹੈ, ਇਹ ਵੀ ਦੇਖ ਲੈਂਦੇ ਹਾਂ। ਇਹ ਸਬਜ਼ੀ ਇੱਕਦਮ ਹਲਵਾਈ ਸਟਾਈਲ ਬਣੂਗੀ। ਤੁਸੀਂ ਵੀ ਇਸ ਨਵੇਂ ਤਰੀਕੇ ਨਾਲ ਇਹ ਸਬਜ਼ੀ ਨੂੰ ਬਣਾ ਕੇ ਜ਼ਰੂਰ ਦੇਖੋ। ਪਾਲਕ ਮਟਰ ਦੀ ਸਬਜ਼ੀ ਨੂੰ ਬਣਾਉਣ ਲਈ ਸਾਨੂੰ 1 ਕੱਪ ਮਟਰ ਚਾਹੀਦੇ ਨੇ। ਇੱਥੇ ਮੈਂ 1 ਕੱਪ ਮਟਰ ਲੈ ਲਏ ਨੇ। ਹੁਣ ਸਾਨੂੰ ਦੋ ਪਿਆਜ਼ ਚਾਹੀਦੇ ਨੇ। ਪਿਆਜ਼ ਮੈਂ ਇੱਥੇ ਛਿੱਲ ਲਏ ਨੇ। ਦੋ ਟਮਾਟਰ ਚਾਹੀਦੇ ਨੇ ਸਾਨੂੰ। ਥੋੜ੍ਹੀ ਜਿਹੀ ਸਾਨੂੰ ਫਰੈਸ਼ ਪਾਲਕ ਚਾਹੀਦੀ ਹੈ। ਦੋ ਸਾਨੂੰ ਹਰੀਆਂ ਮਿਰਚਾਂ ਚਾਹੀਦੀਆਂ ਨੇ। ਤਿੰਨ ਚਾਰ ਕਲੀਆਂ ਲਸਣ ਦੀਆਂ ਲੈਣੀਆਂ ਨੇ ਅਸੀਂ। ਤੇ ਛੋਟਾ ਜਿਹਾ ਟੁਕੜਾ ਸਾਨੂੰ ਅਦਰਕ ਦਾ ਚਾਹੀਦਾ ਹੈ। ਹਰਾ ਧਨੀਆ ਚਾਹੀਦਾ ਸਾਨੂੰ ਫਰੈਸ਼। ਇਹ ਸਭ ਚੀਜ਼ਾਂ ਅਸੀਂ ਲੈ ਲੈਣੀਆਂ ਨੇ। ਹੁਣ ਅਸੀਂ ਇਹਨਾਂ ਸਭ ਚੀਜ਼ਾਂ ਨੂੰ ਇੱਦਾਂ ਕੱਟ ਲਵਾਂਗੇ। ਟਮਾਟਰ, ਪਿਆਜ਼, ਪਾਲਕ ਅਤੇ ਧਨੀਆ, ਇਹਨਾਂ ਸਭ ਚੀਜ਼ਾਂ ਨੂੰ ਮੈਂ ਕੱਟ ਲਿਆ ਹੈ। ਹੁਣ ਅਸੀਂ ਕੀ ਕਰਨਾ ਹੈ? ਹੁਣ ਅਸੀਂ ਗੈਸ ਔਨ ਕਰ ਲੈਣਾ। ਗੈਸ ਔਨ ਕਰਕੇ ਅਸੀਂ ਕੜਾਹੀ ਰੱਖ ਲੈਣੀ ਹੈ। ਕੜਾਹੀ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਐਡ ਕਰਾਂਗੇ। ਸਰ੍ਹੋਂ ਦੇ ਤੇਲ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਕਰ ਲੈਣਾ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਕੱਟਿਆ ਹੋਇਆ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਮੈਂ ਇਹਦੇ ਵਿੱਚ ਪਿਆਜ਼ ਐਡ ਕਰ ਦਿੱਤਾ। ਪਿਆਜ਼ ਨੂੰ ਅਸੀਂ ਹਲਕਾ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਇੱਥੇ ਹਲਕਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ। ਇਹ ਮੈਂ ਇਹਦੇ ਵਿੱਚ ਟਮਾਟਰ ਐਡ ਕਰ ਦਿੱਤਾ। ਟਮਾਟਰ ਨੂੰ ਵੀ ਅਸੀਂ ਹੁਣ ਥੋੜ੍ਹੀ ਦੇਰ ਲਈ ਭੁੰਨ ਲਵਾਂਗੇ।
ਜੇ ਤੁਸੀਂ ਇਹ ਨਵੇਂ ਤਰੀਕੇ ਨਾਲ ਸਬਜ਼ੀ ਬਣਾ ਲਈ ਤਾਂ ਤੁਸੀਂ ਪੁਰਾਣੀ ਆਲੂ ਮਟਰ ਦੀ ਸਬਜ਼ੀ ਨੂੰ ਭੁੱਲ ਜਾਓਗੇ। ਤੁਸੀਂ ਹਰ ਵਾਰ ਐਦਾਂ ਹੀ ਸਬਜ਼ੀ ਬਣਾਇਆ ਕਰੋਗੇ। ਇਹ ਪਾਲਕ ਮਟਰ ਦੀ ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਦੇ ਵਿੱਚ ਸਾਨੂੰ ਆਲੂ ਦੀ ਜ਼ਰੂਰਤ ਨਹੀਂ ਹੈਗੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲਸਣ ਦਾ ਪੇਸਟ, ਥੋੜ੍ਹਾ ਜਿਹਾ ਅਦਰਕ ਦਾ ਪੇਸਟ ਪਾਵਾਂਗੇ ਇਹਦੇ ਵਿੱਚ। ਇਹਨਾਂ ਸਭ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਵੀ ਥੋੜ੍ਹੀ ਦੇਰ ਲਈ ਭੁੰਨ ਲਵਾਂਗੇ। ਦੋ ਸਾਨੂੰ ਚਾਹੀਦੀਆਂ ਨੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਇਹ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਮੈਂ ਇੱਥੇ ਸਕਿਪ ਕੀਤੀ ਹੈ। ਸਵਾਦ ਅਨੁਸਾਰ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ। ਮੈਂ ਇੱਥੇ ਸੈਂਧਾ ਨਮਕ ਪਾਇਆ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਐਡ ਕਰਾਂਗੇ। ਹਲਦੀ ਇਹਦੇ ਵਿੱਚ ਮੈਂ ਐਡ ਕਰ ਦਿੱਤੀ ਹੈ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ ਤੇ ਥੋੜ੍ਹੀ ਦੇਰ ਲਈ ਇਹਨਾਂ ਨੂੰ ਭੁੰਨ ਲਵਾਂਗੇ। ਇਹ ਮਸਾਲਾ ਭੁੰਨ ਕੇ ਤਿਆਰ ਹੋ ਚੁੱਕਿਆ। ਹੁਣ ਅਸੀਂ ਗੈਸ ਆਫ ਕਰ ਦੇਣਾ ਤੇ ਇਸ ਮਸਾਲੇ ਨੂੰ ਅਸੀਂ ਮਿਕਸੀ ਜਾਰ ਵਿੱਚ ਪਾ ਕੇ ਪੀਸ ਲੈਣਾ। ਹੁਣ ਅਸੀਂ ਉਸ ਹੀ ਕੜਾਹੀ ਵਿੱਚ 1 ਚਮਚ ਸਰ੍ਹੋਂ ਦਾ ਤੇਲ ਪਾਵਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਅੱਧਾ ਚਮਚ ਜੀਰਾ ਐਡ ਕਰਾਂਗੇ। ਜੀਰੇ ਨੂੰ ਅਸੀਂ ਭੁੰਨ ਲੈਣਾ। ਹੁਣ ਅਸੀਂ ਇਹਦੇ ਵਿੱਚ ਪੀਸਿਆ ਹੋਇਆ ਮਸਾਲਾ ਐਡ ਕਰਾਂਗੇ, ਜਿਹੜਾ ਅਸੀਂ ਮਿਕਸੀ ਜਾਰ ਵਿੱਚ ਪੀਸਿਆ ਸੀਗਾ। ਇਹਦੇ ਵਿੱਚ ਅਸੀਂ ਸਾਰਾ ਮਸਾਲਾ ਐਡ ਕਰ ਦੇਣਾ। ਮਸਾਲੇ ਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਤਰ੍ਹਾਂ ਦਾ ਮਸਾਲਾ ਪੀਸਿਆ, ਤੁਸੀਂ ਵੀ ਇਸ ਤਰ੍ਹਾਂ ਦਾ ਹੀ ਪੀਸਣਾ, ਜ਼ਿਆਦਾ ਇਸ ਨੂੰ ਪਲੇਨ ਨਹੀਂ ਬਣਾਉਣਾ। ਇਸ ਤਰ੍ਹਾਂ ਜੀ ਅਸੀਂ ਇਹ ਮਸਾਲਾ ਐਡ ਕਰ ਦਿੱਤਾ ਇਹਦੇ ਵਿੱਚ। ਹੁਣ ਅਸੀਂ ਇਸ ਨੂੰ ਥੋੜ੍ਹੀ ਦੇਰ ਲਈ ਪੱਕਣ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ 1 ਕੱਪ ਪਾਣੀ ਐਡ ਕੀਤਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਕੱਪ ਮਟਰ। ਮਟਰ ਅਸੀਂ ਇਹਦੇ ਵਿੱਚ ਐਡ ਕਰ ਦੇਣੇ ਨੇ। ਮਟਰ ਐਡ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਫਰੈਸ਼ ਪਾਲਕ ਐਡ ਕਰਾਂਗੇ। ਪਾਲਕ ਮੈਂ ਇੱਥੇ ਇਹਦੇ ਵਿੱਚ ਥੋੜ੍ਹਾ ਪਾਇਆ, ਤੁਸੀਂ ਪਾਲਕ ਦੀ ਕੁਆਂਟੀਟੀ ਵੱਧ ਵੀ ਕਰ ਸਕਦੇ ਹੋ।
ਇਸ ਤਰ੍ਹਾਂ ਅਸੀਂ ਇਹਦੇ ਵਿੱਚ ਹਰਾ ਫਰੈਸ਼ ਪਾਲਕ ਕੱਟਿਆ ਹੋਇਆ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਅਸੀਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਨੂੰ ਸਬਜ਼ੀ ਨੂੰ ਪੱਕਣ ਦੇਵਾਂਗੇ। ਛੇਤੀ ਪਕਾਉਣ ਲਈ ਅਸੀਂ ਇਸ ਨੂੰ ਢੱਕ ਕੇ ਰੱਖ ਦਿੰਨੇ ਹਾਂ। ਥੋੜੀ ਦੇਰ ਬਾਅਦ ਅਸੀਂ ਇਸ ਨੂੰ ਚੈੱਕ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਮਟਰਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਗਰਮਾ ਗਰਮ ਪਾਲਕ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ ਇੱਕ ਬਾਉਲ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਇੱਕਦਮ ਹਲਵਾਈ ਸਟਾਈਲ ਗਰਮਾ ਗਰਮ ਪਾਲਕ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਤੁਸੀਂ ਵੀ ਇੱਕ ਵਾਰ ਇਸ ਨੂੰ ਟਰਾਈ ਕਰਕੇ ਜ਼ਰੂਰ ਦੇਖੋ। ਹੁਣ ਅਸੀਂ ਇਸ ਵਿੱਚ ਪਾਵਾਂਗੇ ਕੱਟਿਆ ਹੋਇਆ ਫਰੈਸ਼ ਹਰਾ ਧਨੀਆ। ਪਾਲਕ ਮਟਰ ਦੀ ਸਬਜ਼ੀ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।